ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਆਪਾਂ ਪਹੁੰਚੇ ਸੀ ਦੱਦਾ ਹੂਰ ਸਰਕਾਰੀ ਨਰਸਰੀ ਦੇ ਵਿੱਚ ਤੇ ਬਾਈ ਗੁਰਮੇਲ ਸਿੰਘ ਜੀ ਦਾ ਮੈਂ ਧੰਨਵਾਦ ਕਰਦਾ, ਬਲਾਕ ਅਫਸਰ ਜੀ ਦਾ, ਜਿਨ੍ਹਾਂ ਨੇ ਹਰ ਸਾਲ ਸਾਨੂੰ ਬੂਟੇ ਦਿੰਦੇ ਆ। ਤੇ ਨਾਲ ਬਾਈ ਬੂਟਾ ਜੀ, ਤੇ ਨਾਮ ਵੀ ਬੂਟਾ ਤੇ ਕੰਮ ਵੀ ਬੂਟਿਆਂ ਦਾ ਹੀ ਕਰਦੇ ਆ। ਤੇ ਨਾਲ ਤੁਹਾਡਾ ਨਾਮ ਕੀ ਹੈ?
ਜੱਗਰ ਸਿੰਘ ਹੈ ਜੀ।
ਜੱਗਰ ਸਿੰਘ ਜੀ। ਹੋਰ ਬਾਈ ਤੁਹਾਡਾ ਨਾਮ?
ਜਸਵੀਰ ਸਿੰਘ ਜੀ।
ਹਾਂਜੀ, ਇਹ ਬਾਈਆਂ ਦਾ ਬਹੁਤ ਬਹੁਤ ਧੰਨਵਾਦ, ਹਰ ਸਾਲ ਸਾਨੂੰ ਬੂਟੇ ਦਿੰਦੇ ਆ। ਅਸੀਂ ਇਹਨਾਂ ਦੇ ਬੂਟੇ ਸਾਰੇ ਲਾਉਣੇ ਆ। ਤੇ ਅੱਜ ਹੈਗਾ ਸੀ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਮਹਿੰਦਰ ਸਿੰਘ ਰਾਹੀ ਦਾ ਜਨਮ ਦਿਨ। ਪਹਿਲਾਂ ਅਸੀਂ ਮਨੁੱਖਤਾ ਦੀ ਸੇਵਾ ਬਾਈ ਗੁਰਪ੍ਰੀਤ ਸਿੰਘ ਕੋਲਾਂ ਜਾ ਕੇ ਆਏ ਆ ਤੇ ਹੁਣ ਅਸੀਂ ਸੋਚਿਆ ਵੀ ਬੂਟੇ ਵੀ ਲਾਏ ਜਾਣ। ਸੋ ਬਾਈ ਬੂਟਾ ਜੀ ਹੋਰਾਂ ਨੇ ਤੇ ਬਾਈ ਗੁਰਮੇਲ ਜੀ ਹੋਰਾਂ ਨੇ ਕਿਰਪਾ ਕੀਤੀ ਹੈ ਬੂਟਿਆਂ ਦੀ। ਹੋਰ ਬਾਈ ਠੀਕ ਹੋ?
ਹਾਂ, ਠੀਕ ਹੈ।
ਤੇ ਹਰ ਸਾਲ ਕਿੰਨਾ ਕੁ ਬੂਟਾ ਤਿਆਰ ਕਰ ਦਿੰਦੇ ਬਾਈ?
ਕਰ ਹੀ ਲੈਂਦੇ ਜੀ 60-70 ਹਜ਼ਾਰ ਤਾਈਂ।
ਅੱਛਾ, 60-70 ਹਜ਼ਾਰ ਕਰ ਦਿੰਦੇ ਹੋ। ਤੇ ਬਹੁਤ ਮਿਹਨਤ ਕਰ ਰਹੇ ਆ ਤੁਹਾਡੇ ਅਫਸਰ।
ਹਾਂਜੀ ਹਾਂ, ਸਾਡੇ ਤਾਂ ਅਫਸਰ ਬਹੁਤ ਚੰਗੇ, ਗੁਰਮੇਲ ਸਿੰਘ ਵਧੀਆ ਬੰਦਾ ਜੀ।
ਹਾਂਜੀ। ਤੇ ਅੰਕਲ ਜੀ, ਕੀ ਕਹਿਣਾ ਚਾਹੁੰਦੇ ਹੋ ਦੋ ਸ਼ਬਦ ਇਹਨਾਂ ਬਾਰੇ?
ਭਾਈ, ਮੈਂ ਤਾਂ ਇਹਨਾਂ ਬਾਰੇ ਕਹਿਣਾ ਵੀ ਇਹੀ ਗਾਹਾਂ ਪੰਜਾਬ ਨੂੰ ਬਚਾਉਣ ਵਾਲੇ ਬੰਦੇ ਇਹੀ ਲੱਗੇ ਹੋਏ ਨੇ।
ਹਾਂਜੀ।
ਅੱਜ ਜਿਹੜਾ ਸਾਡੀ ਹਾਲਤ ਹੈ, ਹੁਣ ਦੇਖੋ ਗਰਮੀ 'ਚ ਕਿੰਨੀ ਭੱਠੀ ਵਾਂਗੂ ਤਪ ਰਿਹਾ ਸਾਰਾ ਪੰਜਾਬ।
ਹਾਂਜੀ।
ਕੋਈ ਸਾਡੇ ਜਿਹੜੇ ਕਿਸਾਨ ਭਰਾ ਅਸੀਂ ਕਹਿੰਦੇ ਹਾਂ ਜਿਨ੍ਹਾਂ ਨੂੰ, ਉਹਨਾਂ ਨੇ ਸੜਕਾਂ ਤੇ, ਨਹਿਰਾਂ ਸੂਇਆਂ ਤੇ, ਜਿੱਥੇ ਖਾਲਾਂ ਖੂਲਾਂ ਤੇ ਸੀ, ਸਭ ਫੂਕ ਤੇ ਦਰਖਤ, ਅੱਗ ਲਾ ਲਾ। ਚਲੋ ਖੇਤਾਂ 'ਚ ਤਾਂ ਫੂਕੀ ਜਾਣ, ਆਪਾਂ ਉਹਨਾਂ ਦੀ ਮਾਲਕੀ ਹੈ, ਪਰ ਬਾਹਰ ਜਿਹੜਾ ਹੈ ਨਾ, ਇਹ ਕੁਦਰਤ ਨਾਲ ਮਤਲਬ ਖਿਲਵਾੜ ਕਰਨਾ ਜਾਂ ਕੁਦਰਤ ਨਾਲ ਸਮਝ ਲਓ ਧੱਕਾ ਕਰਨਾ, ਤਾਂ ਫਿਰ ਕੁਦਰਤ ਤਾਂ ਇੱਕ ਦਿਨ ਤੁਹਾਨੂੰ ਮੋੜ ਕੇ ਹਿਸਾਬ ਕਿਤਾਬ ਦੇਊਗੀ। ਉਹਨੇ ਤਾਂ ਹੁਣ ਪਿੱਛੇ ਠੰਡ ਬਹੁਤ ਪਈ ਹੈ ਇੱਕਦਮ।
ਕਿੰਨੀਆਂ ਨਿੰਮਾਂ ਸੁੱਕੀਆਂ ਜੀ, ਹਨਾ?
ਹਾਂ, ਬਹੁਤ।
ਮੈਂ ਕਿੱਕਰਾਂ ਵੀ ਸੁੱਕ ਗਈਆਂ।
ਕਿੱਕਰਾਂ ਤਾਂ ਪਹਿਲਾਂ ਹੀ ਖਤਮ ਹੋ ਚੱਲੀਆਂ ਸੀਗੀਆਂ। ਤੇ ਆ ਨਿੰਮਾਂ ਐਤਕੀ ਮੁਸ਼ਕਲ ਨਾਲ ਹੀ ਫੁੱਟੀਆਂ ਹੁਣ ਜਿੰਨੀਆਂ, ਮੈਨੂੰ ਲੱਗਦਾ ਵੀ ਨਮੋਲੀਆਂ ਵੀ ਘੱਟ ਲੱਗਣਗੀਆਂ ਐਤਕੀ, ਫਲ ਨਹੀਂ ਆਉਣਾ ਪੂਰਾ। ਤੇ ਮੈਂ ਇਹਨਾਂ ਦਾ, ਵੀਰਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਾਨੂੰ ਬੂਟੇ ਦੇ ਕੇ ਇਹਨਾਂ ਨੇ ਕਿਰਤਾਰਥ ਕੀਤਾ।
ਬਹੁਤ ਬਹੁਤ ਧੰਨਵਾਦ ਜੀ ਰਾਹੀ ਸਾਹਿਬ ਤੇ ਬਾਈ ਬੂਟਾ ਜੀ। ਤੇ ਬਾਈ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਬੂਟੇ ਦੇ ਕੇ। ਅਸੀਂ ਤੁਹਾਡੇ ਬੂਟੇ ਪਹਿਲਾਂ ਵੀ ਜਿਹੜੇ ਤੁਹਾਡੇ ਤੋਂ ਲੈ ਕੇ ਗਏ ਆ, ਉਹ ਤੁਹਾਨੂੰ ਚਲਾ ਕੇ ਦਿਖਾਉਣੇ ਆ ਤੇ ਇਹ ਵੀ ਤੁਹਾਨੂੰ ਅਸੀਂ ਚਲਾ ਕੇ ਦਿਖਾਵਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧਰ ਦੇ ਬਾਪੂ ਵਿੱਚ। ਹਾਂਜੀ। ਹਾਂ, ਕੋਨੇ ਕੋਨੇ ਆ ਜਾਂਦੇ, ਠੀਕ ਆ। ਅੱਧੀਆਂ ਇਧਰੋਂ, ਹਾਂ, ਇਹਨੂੰ ਧਰ ਦੇ।
ਇਹ ਭਰੀ ਚਲੋ ਪੱਥਰੀ ਪਾਉਂਦੇ ਹੁੰਦੇ ਆਪਾਂ।
ਉਹ ਫਿਰ ਵਜਨ ਵੀ ਮਤਲਬ ਜੀ
ਕੁਛ ਨਹੀਂ ਹੁੰਦਾ ਜੀ ਇਹਨਾਂ ਨੂੰ। ਜਾ ਕੇ ਕੱਢ ਕੇ ਪਾਣੀ ਲਾ ਦਿਓ ਬਸ।